ਸੋ ਇਹ ਗੱਲ ਦਾ ਫੈਸਲਾ ਇਹਨਾਂ ਐਮਐਲਏ, ਇਹਨਾਂ ਵਜ਼ੀਰਾਂ ਨੂੰ ਕਰਨਾ ਪਊਗਾ ਕਿ ਉਹ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਨਤਮਸਤਕ ਹੁੰਦੇ ਨੇ, ਉਹਨਾਂ ਦੀ ਵਫਾਦਾਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਹੈ ਜਾਂ ਉਹਨਾਂ ਦੀ ਵਫਾਦਾਰੀ ਜਿਹੜੀ ਹੈ ਉਹ ਸਰਕਾਰ ਦੇ ਪ੍ਰਤੀ ਹੈ। ਸਰਕਾਰ ਤਾਂ 6 ਮਹੀਨਿਆਂ ਦੀ ਹੈ। ਰਾਜਾ ਸਾਹਿਬ ਜੀ ਲੋਕ ਪਰਲੋਕ ਦੇ ਮਾਲਕ ਨੇ, ਇੱਥੇ ਉੱਥੇ ਦੇ ਜਹਾਨ ਦੇ ਮਾਲਕ ਨੇ। ਤੇ ਮੈਂ ਇਹ ਵੀ ਦੱਸ ਦਿਆਂ ਇਸ ਮੀਡੀਆ ਦੇ ਵਿੱਚ ਕਿ ਮੈਂ ਆਮ ਆਦਮੀ ਪਾਰਟੀ ਦਾ ਕੋਈ ਅਹੁਦੇਦਾਰ ਨਹੀਂ ਆ, ਪਰ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸੰਗਰੂਰ ਦੇ ਸਾਂਸਦ ਗੁਰਮੀਤ ਸਿੰਘ ਮੀਤ ਹੇਅਰ ਦੇ ਰਾਹੀਂ ਸ਼ਾਮਲ ਹੋਇਆ ਸੀ ਜਦੋਂ ਐਮਪੀ ਇਲੈਕਸ਼ਨਾਂ ਹੋਈਆਂ ਸੀ। ਇਸ ਮਸਲੇ ਦੇ ਚਰਚਾ ਵਿੱਚ ਆਉਣ ਤੱਕ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਂਦਾ ਰਿਹਾ, ਪਰ ਅੱਜ ਰਾਜਾ ਸਾਹਿਬ ਦੇ ਦਰਬਾਰ ਤੇ ਮੈਨੂੰ ਦੁੱਖ ਹੋਇਆ ਕਿ ਇਸ ਪਾਰਟੀ ਨੇ ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਨਹੀਂ ਕੀਤੀ ਕੱਲੀ, ਸ੍ਰੀ ਅਕਾਲ ਤਖਤ ਸਾਹਿਬ ਤੇ ਕੱਲੀ ਕਿੰਤੂ ਨਹੀਂ ਕੀਤੀ, ਰਾਜਾ ਸਾਹਿਬ ਦੇ ਦਰਬਾਰ ਤੇ ਕੱਲੀ ਕਿੰਤੂ ਨਹੀਂ ਕੀਤੀ। ਇਹਨਾਂ ਨੇ ਪੰਥ ਦੇ ਵਿੱਚ, ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਭਰਾ ਮਾਰੂ ਜੰਗ ਨੂੰ ਜਨਮ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਇਹੋ ਜਿਹੀ ਪਾਰਟੀ ਤੇ ਇਹੋ ਜਿਹੀ ਪਾਰਟੀ ਦੀ ਮੈਂਬਰਸ਼ਿਪ ਨੂੰ ਵਗਾ ਕੇ ਮਾਰਦਾ। ਮੈਨੂੰ ਕੋਈ ਲਾਲਚ ਨਹੀਂ ਇਹਨਾਂ ਦੀ ਪਾਰਟੀ ਦਾ, ਕੋਈ ਅਹੁਦੇਦਾਰੀ ਦਾ। ਇਹੋ ਜਿਹੀਆਂ ਪਾਰਟੀਆਂ ਤੋਂ ਅਸੀਂ ਕੀ ਲੈਣਾ ਜਿਹੜੇ ਸਾਨੂੰ ਵੰਡਦੇ ਨੇ, ਜਿਹੜੇ ਗੁੰਮਰਾਹਕੁਨ ਪ੍ਰਚਾਰ ਕਰਦੇ ਨੇ। ਸਾਨੂੰ ਇਹੋ ਜਿਹੀਆਂ ਪਾਰਟੀਆਂ ਦੀ ਲੋੜ ਨਹੀਂ, ਸਾਨੂੰ ਇਹੋ ਜਿਹੀਆਂ ਸਰਕਾਰਾਂ ਦੀ ਲੋੜ ਨਹੀਂ। ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦੇ ਆ ਤੇ ਹਜ਼ੂਰ ਸ੍ਰੀ ਨਾਭ ਕਮਰ ਰਾਜਾ ਸਾਹਿਬ ਦੇ ਪ੍ਰਤੀ ਪੂਰਨ ਆਸਥਾ ਰੱਖਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਜੇਕਰ ਕਿਸੇ ਦਾ ਕੋਈ ਸਵਾਲ ਹੈ ਤਾਂ ਪੁੱਛ ਸਕਦੇ ਹੋ।
ਅਮਰੀਕ ਜੀ, ਇੱਕ FIR ਦਰਜ, ਅੰਮ੍ਰਿਤਸਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਮਰੀਕ ਜੀ, ਅੰਮ੍ਰਿਤਸਰ ਵਿੱਚ FIR ਦਰਜ ਹੋਈ ਆ ਇਸੇ ਸੰਸਥਾ SIT ਵੱਲੋਂ ਇਸ ਦਰਬਾਰ ਦੇ ਉੱਤੇ, ਉਹਦਾ ਕੀ ਕਹਿਣਾ ਤੁਹਾਡਾ?
ਸਾਹਿਬ ਇੱਕ FIR ਦਰਜ ਹੋਈ ਹੈ। ਐਸਆਈਟੀ ਵੱਲੋਂ, SIT ਵੱਲੋਂ।
ਸਵਾਲ ਨਾਲ ਹੀ ਲੈ ਲਿਓ। 10 ਦੇ ਜਿਹੜੇ ਤੁਸੀਂ ਸਰੂਪ ਦੀ ਗੱਲ ਕਰਦੇ ਹੋ, ਜਿਹੜੇ ਸਥਾਨ ਗੁਰਦੁਆਰੇ ਤੇ ਵੀ ਨੇ, ਉਹਨਾਂ ਦਾ ਵੀ ਜ਼ਿਕਰ ਉਹਨਾਂ ਨੇ ਕੀਤਾ ਵਾ। ਇਹਨੂੰ ਥੋੜਾ ਡਿਟੇਲ ਦੇ ਵਿੱਚ ਕਰੋ ਕਿ FIR ਦਾ ਮਤਲਬ ਕੀ ਹੁੰਦਾ ਤੇ ਖਾਸ ਤੌਰ ਤੇ 295 ਏ ਲਗਾਈ ਗਈ ਹੈ।
ਵੇਖੋ ਜੀ, ਸਰਕਾਰ ਨੇ ਆਪਣਾ ਕਾਰਜ ਕਰਤਾ। ਉਹਨਾਂ ਨੇ ਆਪਣੀ ਖੱਲ ਬਚਾਉਣ ਵਾਸਤੇ, ਆਪਣੀ ਬਦਨੀਤੀ ਨੂੰ ਛੁਪਾਉਣ ਵਾਸਤੇ FIR ਦਰਜ ਕਰ ਦਿੱਤੀ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਣਨਗੇ, ਗੁਰੂ ਸਾਹਿਬ ਜਾਣਨਗੇ, ਰਾਜਾ ਸਾਹਿਬ ਜਾਣਨਗੇ, ਮਹਾਂਪੁਰਖ ਨੇ, ਮਹਾਬਲੀ ਨੇ। FIR ਦਰਜ ਕਰਤੀ, ਕੋਈ ਗੱਲ ਨਹੀਂ, ਪਰ ਸੱਚ ਤਾਂ ਤੁਹਾਡੇ ਸਾਹਮਣੇ ਅਸੀਂ ਰੱਖ ਦਿੱਤਾ ਹੈ।
ਜਿਹੜੀ ਗੱਲ ਤੁਸੀਂ ਅੱਜ ਦੱਸ ਰਹੇ ਹੋ ਡਿਟੇਲ ਨੰਬਰ ਦੇ ਵਿੱਚ, ਇਹ ਕੱਲ੍ਹ ਜਿਹੜੀ ਟੀਮ ਆਈ ਸੀ ਉਹਨਾਂ ਨੂੰ ਵੀ ਇਵੇਂ ਦੱਸ
ਸਾਰਾ ਕੁਝ ਬਕਾਇਦਾ ਉਹਨਾਂ ਨੂੰ ਦਿੱਤਾ ਗਿਆ, ਉਹਨਾਂ ਨੂੰ ਬਕਾਇਦਾ ਇਕੱਲੇ ਇਕੱਲੇ ਰਿਕਾਰਡ ਦੀ ਫੋਟੋ ਦਿੱਤੀ ਗਈ ਹੈ, ਸਾਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ ਹੈ।
ਇਹਦਾ ਮਤਲਬ ਇਹ ਹੈ ਕਿ ਤੁਹਾਡੀ ਜੋ ਹੁਣ ਤੁਸੀਂ ਦੱਸ ਰਹੇ ਹੋ ਵੀ ਜੋ ਤੁਸੀਂ ਇਨਫੋਰਮੇਸ਼ਨ ਪ੍ਰੋਵਾਈਡ ਕਰਾਈ, ਉਹਦੇ ਬਾਵਜੂਦ ਉਹ ਮਿਸਲੀਡਿੰਗ ਸਟੇਟਮੈਂਟ ਉਹਨਾਂ ਨੇ ਦਿੱਤੀ।
ਅਸੀਂ ਤਾਂ ਹੈਰਾਨ ਹਾਂ ਕਿਉਂਕਿ ਸਾਨੂੰ SIT ਇਹ ਕਹਿ ਕੇ ਗਈ ਹੈ ਵੀ ਇੱਥੇ 328 ਲਾਪਤਾ ਸਰੂਪਾਂ ਦੇ ਵਿੱਚੋਂ ਇੱਕ ਵੀ ਸਰੂਪ ਨਹੀਂ, ਤੁਹਾਡੇ ਸਰੂਪ ਬਿਲਕੁਲ ਜੈਨੂਅਨ ਨੇ, ਤੁਹਾਡੇ ਕੋਲ ਸਾਰਾ ਰਿਕਾਰਡ ਮੌਜੂਦ ਹੈ। ਪਰ ਇਸ ਤੋਂ ਬਾਅਦ ਜੋ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਆਈ, ਸਾਨੂੰ ਤਾਂ ਉਹਦੇ ਤੋਂ ਹੈਰਾਨੀ ਹੋਈ ਵੀ SIT ਕੀ ਕਹਿੰਦੀ ਸੀ ਤੇ ਜਿਹੜਾ ਸਟੇਜ ਤੋਂ ਬਿਆਨ ਜਾਰੀ ਹੋਇਆ ਉਹ ਕੀ ਹੈ।
ਇਹ ਉਹਨਾਂ ਨੇ ਤੁਹਾਨੂੰ ਕਲੀਅਰਲੀ ਕਿਹਾ ਕਿ ਇਹ ਜਿਹੜੇ ਸਰੂਪ ਇੱਥੇ ਨੇ, ਇਹਨਾਂ ਤੋਂ ਜਿਹੜੇ 328 ਨੇ, ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਕੋਈ ਮਤਲਬ।
ਅਸੀਂ ਕਹਿ ਰਹੇ ਹਾਂ ਜੀ ਵੀ 328 ਸਰੂਪਾਂ ਨਾਲ ਬਿਲਕੁਲ ਲੈਣਾ ਦੇਣਾ ਨਹੀਂ। SIT ਵੀ ਕਹਿੰਦੀ ਸੀ, ਆਫ the record SIT ਵੀ ਕਹਿੰਦੀ ਸੀ।
ਡੀਪੀਆਰਓ ਨੇ ਰਾਤ 10:30 ਵਜੇ ਇੱਕ ਪ੍ਰੈਸ ਨੋਟ ਜਾਰੀ ਕੀਤਾ। ਇੱਕ ਮਿੰਟ, ਇੱਕ ਇੱਕ ਸਵਾਲ ਸਰ, ਬੜੀ ਸ਼ਬਦਾਵਲੀ ਗੌਰ ਕਰ ਲਿਓ। ਉਹ ਕਹਿੰਦੇ ਪੰਜਾਬ ਪੁਲਿਸ ਦੀ ਵਿਸ਼ੇਸ਼ ਟੀਮ ਨੂੰ ਪਾਵਨ ਸਰੂਪ ਸੁੱਖ ਆਸਨ ਥਾਂ ਤੇ ਰਸੋਈ ਘਰ ਦੇ ਵਿੱਚੋਂ ਕੀਤੇ ਮਿਲੇ?
ਵੇਖੋ ਜੀ, ਮੰਦਭਾਗਾ ਹੈ ਵੀ ਐਸਆਈਟੀ ਨੇ ਰਸੋਖਾ, ਇੱਕ ਮਿੰਟ,
ਮੈਂ ਤਾਂ ਸਿਰਫ ਜਵਾਬ ਪੁੱਛ ਰਿਹਾ। ਉਹਨਾਂ ਨੇ ਕਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਸਾਹਿਬ ਦੀ ਥਾਂ ਰਸੋਈ ਦੇ ਵਿੱਚੋਂ ਸਟੋਰ ਕੀਤੇ ਮਿਲੇ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ, ਇਸ ਦਰਬਾਰ ਨੂੰ ਰਸੋਖਾਨਾ ਕਿਹਾ ਜਾਂਦਾ ਹੈ। ਰਸੋਖਾਨਾ ਭਾਵ ਕਿ ਜਿੱਥੇ ਲੰਗਰ ਤਿਆਰ ਕਰਕੇ ਗਰੀਬ ਗੁਰਬਿਆਂ ਨੂੰ ਛਕਾਇਆ ਜਾਂਦਾ ਹੈ। ਜਿੰਨੀ ਸੰਗਤ ਇੱਥੇ ਆ ਕੇ ਲੰਗਰ ਛਕਦੀ ਹੈ, ਉਹਦੇ ਤੋਂ 3 ਗੁਣਾ 4 ਗੁਣਾ ਸੰਗਤ ਇੱਥੋਂ ਲੰਗਰ ਲੈ ਕੇ ਜਾ ਕੇ ਘਰਾਂ ਵਿੱਚ ਛਕਦੀ ਹੈ।
ਭਾਈ ਸਾਹਿਬ,
ਪਰ ਇਹ ਜਿਹੜਾ ਰਸੋਈ ਸ਼ਬਦ ਵਰਤਿਆ ਗਿਆ ਹੈ, ਇਹ ਮੰਦਭਾਗਾ ਹੈ, ਸਰਕਾਰ ਦੀ ਬਦਨੀਤੀ ਨੂੰ ਉਜਾਗਰ ਕਰਦਾ। ਇਹ ਬਹੁਤ ਹੀ ਮੰਦਭਾਗਾ ਸ਼ਬਦ ਹੈ। ਉਹਨਾਂ ਨੇ ਰਸੋਖਾਨੇ ਨੂੰ ਰਸੋਈ ਦੱਸ ਦਿੱਤਾ। ਕਹਿਣਾ ਤਾਂ ਇਹ ਸੀ ਵੀ ਰਸੋਖਾਨਾ ਸਾਹਿਬ ਤੋਂ 169 ਸਰੂਪ ਬਰਾਮਦ ਹੋਏ, ਜੋ ਸਟੇਜ ਤੋਂ ਕਿਹਾ ਗਿਆ, ਪਰ FIR ਦੇ ਵਿੱਚ ਉਹਨਾਂ ਨੇ ਰਸੋਖਾਨੇ ਨੂੰ ਰਸੋਈ ਬਣਾਤਾ। ਇਹ ਮੰਦਭਾਗੀ ਹੈ, ਸਾਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ।
ਅੱਛਾ, ਇੱਕ ਸਵਾਲ ਦਾ ਹੋਰ ਜਵਾਬ ਦਿਓ ਕਿ ਜਦੋਂ ਪਹਿਲੀ ਵਾਰ ਐਸਆਈਟੀ ਤੁਹਾਡੇ ਕੋਲ ਆਉਂਦੀ ਹੈ, ਸਭ ਤੋਂ ਪਹਿਲਾਂ ਆ ਕੇ ਜਾਂਚ ਜਿਹੜੀ ਕਰਨ ਦੀ ਗੱਲ ਆਖਦੀ ਹੈ, ਤੱਥ ਕੀ ਦਿੰਦੀ ਹੈ, ਬੇਸ ਕੀ ਬਣਾਉਂਦੀ ਹੈ,
ਤੱਥ ਉਹਨਾਂ ਨੇ ਦੇਖੋ ਸਮੇਂ-ਸਮੇਂ ਦੇ ਉੱਤੇ, ਸਮੇਂ-ਸਮੇਂ ਦੇ ਉੱਤੇ ਐਸਆਈਟੀ ਤਾਂ ਹੁਣ ਆਈ ਹੈ।
ਇੱਥੇ ਤੱਕ ਪਹੁੰਚ ਕਿੱਦਾਂ ਹੋਈ ਉਹਨਾਂ ਦੀ?
ਵੱਖ-ਵੱਖ ਸਮਿਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਟੀਮਾਂ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਆਉਂਦੀਆਂ ਰਹਿੰਦੀਆਂ। ਇਹ ਰੂਟੀਨ ਵਿਜ਼ਿਟ ਹੈ ਉਹਨਾਂ ਦੀ, ਇਹ ਕੋਈ ਅਚੰਭੇ ਵਾਲੀ ਨਵੀਂ ਗੱਲ ਨਹੀਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਇਹ ਜ਼ਿੰਮੇਵਾਰੀ ਹੈ ਕਿ ਉਹ ਹਰ ਥਾਂ ਤੇ ਸਤਿਕਾਰ ਬਹਾਲ ਰੱਖਣ। ਉਹ ਵੱਖ-ਵੱਖ ਸਮਾਂ ਤੇ ਨਿਰੀਖਣ ਕਰਨ ਆਉਂਦੇ ਰਹਿੰਦੇ ਨੇ। ਅਸੀਂ ਸੋਚਿਆ ਵੀ ਐਸਆਈਟੀ ਵੀ ਜਿਹੜੀ ਹੈ ਇਹ ਵੀ ਉਹਨਾਂ ਦੇ ਵਿੱਚੋਂ ਇੱਕ ਨੇ, ਨਿਰੀਖਣ ਕਰਨ ਆਏ ਨੇ, ਅਸੀਂ ਨਿਰੀਖਣ ਕਰਤਾ।
ਤੁਹਾਨੂੰ 328 ਸਰੂਪਾਂ ਦੀ ਜਾਣਕਾਰੀ ਨਹੀਂ ਸੀਗੀ।
ਜੇ ਸਾਨੂੰ 328 ਸਰੂਪਾਂ ਦੀ ਜਾਣਕਾਰੀ ਸੀ, ਪਰ ਸਾਨੂੰ ਉਹਨਾਂ ਤੋਂ ਅਸੀਂ ਹਾਈਡ ਤਾਂ ਤਾਂ ਕਰਦੇ ਜੇ ਸਾਡੇ 'ਚ ਕੋਈ ਚੋਰ ਹੁੰਦਾ। ਅਸੀਂ ਤਾਂ ਆਪ ਹੀ ਸਾਰਾ ਰਿਕਾਰਡ ਉਹਨਾਂ ਦੇ ਅੱਗੇ ਮੁਹੱਈਆ ਕਰਾਇਆ, ਦਫ਼ਤਰ ਦੇ ਵਿੱਚ ਉਹਨਾਂ ਨੂੰ ਸਾਰਾ ਰਿਕਾਰਡ ਦਿੱਤਾ ਗਿਆ, ਉਹਨਾਂ ਨੂੰ ਨਾਲ ਲਿਜਾ ਕੇ ਅਸੀਂ ਸੱਚਖੰਡ ਦੇ ਵਿੱਚ ਮਹਾਰਾਜ ਦੇ ਦਰਸ਼ਨ ਕਰਾਏ।
ਜਿਹੜੇ ਜਿਹੜੇ ਸਰੂਪ ਤੁਸੀਂ ਐਸਜੀਪੀਸੀ ਤੋਂ ਪ੍ਰਾਪਤ ਕੀਤੇ ਹੈ, ਤੁਸੀਂ ਉਹਨਾਂ ਨੂੰ ਮਾਇਆ ਭੇਟ ਕਰਕੇ ਕੀਤੇ ਹੈ?
ਬਿਲਕੁਲ ਜੀ, ਮਾਇਆ ਭੇਟ ਕਰਕੇ ਉਹਦੀਆਂ ਰਸੀਦਾਂ ਸਾਡੇ ਕੋਲ ਵੀ ਮੌਜੂਦ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਵੀ ਮੌਜੂਦ ਨੇ।
ਜਿਹੜਾ ਉਹ ਕਲੇਮ ਕਰਦੇ ਨੇ ਕਿ 30 ਨੇ ਜਿਨ੍ਹਾਂ ਦਾ ਰਿਕਾਰਡ ਹੈਗਾ, ਐਂਡ ਰੈਸਟ ਦੇ ਬਾਰੇ ਜਿਹੜੇ ਬਾਕੀਆਂ ਬਾਰੇ ਉਹਨਾਂ ਨੇ ਵਰਡਸ ਯੂਜ਼ ਕੀਤੇ ਨੇ ਅਨਅਕਾਊਂਟਡ ਐਂਡ ਅਨਆਥੋਰਾਈਜ਼ਡ, ਗੈਰ ਅਧਿਕਾਰਤ ਤੇ ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਉਹ ਜਿਹੜੀ 30 ਦੀ ਕਲਾਸੀਫਿਕੇਸ਼ਨ ਤੇ ਰੈਸਟ ਕਰਤੀ ਜਿਹੜੀ ਬਾਕੀਆਂ ਦੀ, ਉਹ ਕਿਵੇਂ?
ਵੇਖੋ ਜੀ, ਜਿਹੜਾ 2014 ਤੋਂ 19 ਦੇ 30 ਸਰੂਪ ਨੇ, ਉਹਦਾ ਰਿਕਾਰਡ ਸਾਡੇ ਕੋਲ ਮੌਜੂਦ ਹੈ।
ਜਿਹੜਾ ਕੰਟੈਂਸ਼ੀਅਸ ਪੀਰੀਅਡ ਆ,
ਜਿਹੜਾ ਕੰਟੈਂਸ਼ੀਅਸ ਪੀਰੀਅਡ ਹੈ, ਇਰਰੈਲੀਵੈਂਟ ਪੀਰੀਅਡ ਹੈ, ਇਰਰੈਲੀਵੈਂਟ ਪੀਰੀਅਡ ਦਾ ਆਹ ਰਿਕਾਰਡ ਮੈਂ ਤੁਹਾਨੂੰ ਦਿਖਾ ਦਿੰਦਾ।
ਰੈਲੇਵੈਂਟ ਪੀਰੀਅਡ ਜਿਹੜਾ,
ਇਹ ਕਹਿੰਦੇ ਵੀ ਰਿਕਾਰਡ ਹੈ ਨਹੀਂਗਾ। ਆਹ ਦੇਖੋ ਜੀ, ਮੇਰੇ ਕੋਲ ਪਹਿਲਾ ਆ, ਸਾਲ 1978 ਦੇ ਵਿੱਚ ਜੁਲਾਈ ਦੇ ਮਹੀਨੇ ਅਲਾਟ ਨੰਬਰ 4160 ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪਿਆ, ਜੋ ਸਾਡੇ ਕੋਲ ਇੱਥੇ ਮੌਜੂਦ ਹੈ, ਜੋ ਪਹਿਲਾ ਸਭ ਤੋਂ ਸਰੂਪ ਹੈ। 1990 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੀ ਲੜੀ ਨੰਬਰ P898 ਅਗਸਤ ਮਹੀਨੇ ਦੇ ਵਿੱਚ ਪ੍ਰਿੰਟਿੰਗ ਹੋਈ, ਅਲਾਟ ਨੰਬਰ 10,000। ਇਹ ਸਾਰਾ ਸਾਡੇ ਕੋਲ ਰਿਕਾਰਡ ਹੈ, ਕੱਲੇ ਕੱਲੇ ਸਾਲ ਦਾ।
ਨਹੀਂ, ਜਿਹੜੇ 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 30 ਨੇ ਉਹ 30 ਐਕਚੁਅਲੀ ਉਸੇ ਪੀਰੀਅਡ ਦੇ ਨੇ ਜਿਹਦਾ ਰੌਲਾ ਆ ਹੁਣ, ਮਤਲਬ 328 ਵਾਲਾ, ਉਹਦਾ ਰਿਕਾਰਡ ਤੁਹਾਡੇ ਕੋਲ ਹੈਗਾ?
ਜਿਹੜੇ 30 ਸਰੂਪ ਨੇ ਜੀ, 30 ਸਰੂਪ ਨੇ, ਉਹ 2014 ਦੇ ਵਿੱਚ ਪ੍ਰਿੰਟ ਹੋਏ ਨੇ, 2015 'ਚ ਪ੍ਰਿੰਟ ਹੋਏ ਨੇ, ਪਰ ਸਾਡੇ ਸਥਾਨ ਦੇ ਉੱਤੇ ਉਹ 2019 ਦੇ ਵਿੱਚ ਆਏ ਨੇ।
ਤੁਹਾਡੇ ਕੋਲ ਉਹਦਾ ਰਿਕਾਰਡ ਹੈਗਾ ਨਾ?
ਸਾਡੇ ਕੋਲ ਉਹਦਾ ਬਕਾਇਦਾ ਰਿਕਾਰਡ ਹੈ। ਉਹ ਰਿਕਾਰਡ ਅਸੀਂ SIT ਨੂੰ ਵੀ ਦਿੱਤਾ ਸੀ, ਉਹ ਰਿਕਾਰਡ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਵੀ ਮੌਜੂਦ ਹੈ ਔਰ ਸਾਡੇ ਕੋਲ ਵੀ ਮੌਜੂਦ ਹੈ।
ਤੇ ਜਿਹੜੀ 140 ਦੀ ਗੱਲ ਕਹਿੰਦੇ, ਇਹਦਾ ਤੁਸੀਂ ਰਿਕਾਰਡ ਦੇ ਦਿੱਤਾ ਸੀਗਾ ਉਹਨਾਂ ਨੂੰ? 140 ਸਰੂਪ ਜਿਹੜੇ ਪੈਂਡਿੰਗ ਕਹਿੰਦੇ ਨੇ ਰਿਕਾਰਡ ਹੈ ਨਹੀਂ।
ਅਸੀਂ ਕੱਲੀ ਕੱਲੀ ਗੱਲ ਦਾ ਰਿਕਾਰਡ ਦਿੱਤਾ ਜੀ, ਜੋ ਅੱਜ ਤੁਹਾਡੀ ਕਚਹਿਰੀ 'ਚ ਰੱਖਿਆ, ਇਹੀ ਅਸੀਂ ਉਹਨਾਂ ਦੇ ਅੱਗੇ ਰੱਖਿਆ ਸੀ। ਇਹ 'ਚ ਕੋਈ ਸਾਡੀ ਮੈਲਾਫਾਈਡ ਡਿਟੈਂਸ਼ਨ ਨਹੀਂ। 42 ਮਹਾਰਾਜ ਦੇ ਸਰੂਪ ਇਸ ਸਮੇਂ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਉਹ ਪ੍ਰਕਾਸ਼ ਸਥਾਨ ਹੈ, ਤੁਸੀਂ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ। ਨਿਤਨਾਮ ਵਾਲਾ ਹਾਲ ਜਿਹੜਾ ਇੱਧਰ ਹੈ, ਉੱਥੇ ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ, ਜਿੱਥੇ ਮਹਾਰਾਜ ਦੇ ਸਰੂਪ ਤੋਂ ਨਿਤਨੇਮ ਕੀਤਾ ਜਾਂਦਾ ਔਰ ਪੂਰੇ ਸਤਿਕਾਰ ਸਹਿਤ ਜਿਹੜੇ ਆ ਉਹ ਮਹਾਰਾਜ ਦੇ ਜਾਪ ਚੱਲ ਰਹੇ ਨੇ।
ਇਸ ਸਥਾਨ ਤੇ ਹਜ਼ੂਰੀ ਰਾਗੀ ਵੀ ਆਉਂਦੇ ਨੇ?
ਬਿਲਕੁਲ, ਹਰ ਇੱਕ ਜਥਾ ਆਉਂਦਾ, ਹਰ ਢਾਡੀ ਜਥਾ ਜਦੋਂ ਮਹਾਰਾਜ ਦਾ ਹਰ ਮਹੀਨੇ ਵੀ ਆਉਂਦੇ, ਨਿਰੰਤਰ ਕੀਰਤਨ ਦਰਬਾਰ ਚੱਲਦੇ ਰਹਿੰਦੇ ਨੇ। ਜਦੋਂ ਮਹਾਰਾਜ ਦੇ ਜੋੜ ਮੇਲੇ ਹੁੰਦੇ, ਬਰਸੀ ਸੰਬੰਧੀ ਸਮਾਗਮ ਹੁੰਦੇ ਆ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੇ ਸਮਾਗਮ ਹੁੰਦੇ ਆ, ਪੰਥ ਦੇ ਸਰਮੌਰ ਜਥੇ, ਕਥਾਵਾਚਕ, ਢਾਡੀ, ਰਾਗੀ, ਕਵਿਸ਼ਰੀ ਜਥੇ ਸਾਰੇ ਇੱਥੇ ਆ ਕੇ ਪ੍ਰਸੰਗ ਗਾਉਂਦੇ ਨੇ ਔਰ ਇੱਥੇ ਗੁਰੂ ਇਤਿਹਾਸ ਦੀ ਚਰਚਾ ਕੀਤੀ ਜਾਂਦੀ ਹੈ। ਇੱਥੇ ਕਿਸੇ ਕੋਈ ਗੱਦੀ ਨਹੀਂ ਚੱਲ ਰਹੀ। ਹਜ਼ੂਰ ਸ਼੍ਰੀ ਨਾਮ ਕਮਰ ਰਾਜਾ ਸਾਹਿਬ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਆਸਥਾ ਰੱਖੀ ਜਾਂਦੀ।
ਕੁਝ ਲੋਕੀ ਇਹ ਸਵਾਲ, ਇੱਕ ਛੋਟਾ ਸਵਾਲ ਹੈ ਜੀ, ਕੁਝ ਲੋਕੀ ਇਹ ਵੀ ਸਵਾਲ ਚੁੱਕ ਰਹੇ ਕਿ ਰਹਿਤ ਮਰਿਆਦਾ ਦੇ ਅਨੁਸਾਰ ਉਸ ਪਰਿਸਰ ਦੇ ਵਿੱਚ ਗੁਰੂ ਮਹਾਰਾਜ ਦਾ ਸਰੂਪ ਨਹੀਂ ਜਾ ਸਕਦਾ ਜਿੱਥੇ ਕੋਈ ਮਜ਼ਾਰ ਬਣੀ ਹੈ।
ਇੱਥੇ ਕਿਹੜੀ ਮਜ਼ਾਰ ਬਣੀ ਹੋਈ ਹੈ?
ਜੋ ਉਹਨਾਂ ਨੇ ਪ੍ਰੈਸ ਨੋਟ ਦੇ ਵਿੱਚ ਲਿਖਿਆ ਕਿ ਮਜ਼ਾਰ
ਤੁਸੀਂ ਸਰਕਾਰ ਦਾ ਤੇ SIT ਦਾ ਛੱਡੋ ਜੀ, ਤੁਸੀਂ ਆਪ ਦਰਸ਼ਨ ਕਰੋ। ਅਸੀਂ ਤੁਹਾਨੂੰ ਮੀਡੀਆ ਨੂੰ ਤਾਂ ਮੋਹ ਭਰਿਆ ਸੱਦਾ ਦਿੱਤਾ, ਤੁਸੀਂ ਇਸ ਦਰਬਾਰ ਦੇ ਵਿੱਚ ਘੁੰਮ ਕੇ ਵੇਖੋ ਕਿ ਇੱਥੇ ਮਜ਼ਾਰ ਕਿੱਥੇ ਬਣੀ ਹੈ।
ਇੱਥੇ ਕੋਈ ਮਜ਼ਾਰ ਨਹੀਂ।
ਜਥੇਦਾਰ ਜੀ, ਇੱਕ ਮੇਰਾ ਵੱਖਰਾ ਜਿਹਾ ਸਵਾਲ ਹੈ ਤੇ CM ਸਾਹਿਬ ਪਹਿਲਾਂ ਐਮਪੀ ਵੀ ਰਹੇ ਨੇ ਤੇ ਉਹਨਾਂ ਦੇ ਨਾਲ ਦੇ ਜਿਹੜੇ ਸੀਟ ਤੇ ਐਮਪੀ ਸਾਹਿਬ ਬਹਿੰਦੇ ਸੀ, ਉਹ ਵੀ ਉਹਨਾਂ ਨੇ ਕਿਹਾ ਸੀ ਵੀ ਮੈਨੂੰ ਇੱਥੋਂ ਸੀਟ ਮੇਰੀ ਬਦਲ ਦਿੱਤੀ ਜਾਵੇ। ਕਾਰਨ ਤੁਹਾਨੂੰ ਪਤਾ ਹੀ ਹੈ, ਇੱਕ ਜਹਾਜ਼ ਤੋਂ ਉਤਰਨ ਵਾਲੀ ਵੀ ਗੱਲ ਹੋਈ ਸੀਗੀ। ਕੀ ਸਮਝਦੇ ਹੋ ਕਿ ਇਹ ਚੀਜ਼ ਦਾ ਵੀ ਅਸਰ ਸੀਗਾ ਜਿੱਦਾਂ ਦਾ ਮੰਦਭਾਗਾ ਬਿਆਨ CM ਸਾਹਿਬ ਨੇ ਦਿੱਤਾ ਜੀ?
ਵੇਖੋ, ਇਹੋ ਜਿਹੀ ਅਸੀਂ ਹੌਲੀ ਟਿੱਪਣੀ ਨਹੀਂ ਕਰਨੀ ਚਾਹੁੰਦੇ, ਕਿਉਂਕਿ ਅਸੀਂ ਰਾਜਨੀਤਿਕ ਵਿਅਕਤੀ ਨਹੀਂ ਹੈਗੇ, ਅਸੀਂ ਧਾਰਮਿਕ ਸੰਸਥਾ ਹੈ, ਅਸੀਂ ਇਹੋ ਜਿਹੀ ਟਿੱਪਣੀ ਨਹੀਂ ਕਰਨੀ। ਸਾਡਾ ਜੋ ਮਸਲਾ ਇਹ ਹੈ, ਸਾਡੇ ਦੇ ਉੱਤੇ ਉਂਗਲੀ ਚੁੱਕੀ ਗਈ ਹੈ, ਅਸੀਂ ਆਪਣਾ ਸਪਸ਼ਟੀਕਰਨ, ਆਪਣਾ ਜਵਾਬ ਦਿੱਤਾ। ਔਰ ਮੈਂ ਤੁਹਾਡੇ ਰਾਹੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ ਨੇ ਸਟੇਟਮੈਂਟ ਦੇ ਕੇ ਸਮੁੱਚੀ ਦੁਨੀਆ ਵਿੱਚ ਵਸਦੀਆਂ ਸਿੱਖ ਸੰਗਤਾਂ ਦੇ ਵਿੱਚ ਜੋ ਦੁਬਿਧਾ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਤਰ੍ਹਾਂ ਸਿੱਖ ਸੰਗਤਾਂ ਦੇ ਵਿੱਚ ਦੁਬਿਧਾ ਖੜੀ ਹੋਈ ਹੈ। ਮੈਂ ਬੇਨਤੀ ਕਰਦਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿ ਉਹ ਆਪਣੀ ਨਿਗਰਾਨੀ ਦੇ ਵਿੱਚ ਇੱਕ ਟੀਮ ਭੇਜਣ, ਜਿਹੜੀ ਇੱਥੇ ਆ ਕੇ ਸੱਚਖੰਡ ਦੇ ਵਿੱਚ ਸੁਭਾਇਮਾਨ ਸਰੂਪਾਂ ਦੀ, ਪ੍ਰਕਾਸ਼ ਸਰੂਪਾਂ ਦੀ ਔਰ ਇੱਥੋਂ ਦੀ ਰਹਿਤ ਮਰਿਆਦਾ ਦੀ, ਇੱਥੋਂ ਦੇ ਸਥਾਨ ਦਾ ਦੁਬਾਰਾ ਨਿਰੀਖਣ ਕਰਨ। ਵੈਸੇ ਤਾਂ ਸਮੇਂ-ਸਮੇਂ ਤੇ ਉਹ ਕਰਦੇ ਰਹਿੰਦੇ ਨੇ, ਪਰ ਹੁਣ ਕਿਉਂਕਿ ਮਸਲਾ ਹਾਈਲਾਈਟ ਹੋਇਆ, ਉਹ ਵਿਸ਼ੇਸ਼ ਟੀਮ ਬਣਾ ਕੇ ਭੇਜਣ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਟੀਮ ਆਏਗੀ, ਉਹਨਾਂ ਨੂੰ ਅਸੀਂ ਪੂਰਾ ਸਹਿਯੋਗ ਦੇਵਾਂਗੇ, ਉਹਨਾਂ ਦਾ ਸਤਿਕਾਰ ਕਰਾਂਗੇ, ਉਹਨਾਂ ਨੂੰ ਅਸੀਂ ਦਰਸ਼ਨ ਕਰਾਵਾਂਗੇ। ਉਹ ਆਪ ਆ ਕੇ ਦੇਖਣ ਕਿ ਕੀ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਰਿਆਦਾ ਦੇ ਵਿੱਚ ਕੋਈ ਕੁਤਾਹੀ ਕੀਤੀ ਜਾ ਰਹੀ ਹੈ। ਪਰ ਹਾਂ, ਇੱਕ ਗੱਲ ਅਸੀਂ ਹੋਰ ਵੀ ਦੱਸ ਦਿੰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਉਣ ਵਾਲੀ ਟੀਮ ਤੋਂ ਬਿਨਾਂ ਅਸੀਂ ਕਿਸੇ ਸਰਕਾਰੀ ਅਧਿਕਾਰੀ ਨੂੰ ਜਵਾਬਦੇਹ ਨਹੀਂ ਹੈਗੇ।
ਨਹੀਂ, ਜਿਹੜੇ ਹੁਣ ਜਿਹੜੀ ਐਸਆਈਟੀ ਆਈ ਆ, ਉਹਦੇ ਉਹਦੇ ਤੋਂ ਸਬਸੀਕੁਐਂਟਲੀ ਹੋਰ ਵੀ ਕੋਈ ਟੀਮ ਇਸ ਇਨਕੁਆਇਰੀ 'ਚ ਹੀ ਆਉਂਦੀ ਹੈ ਤੇ ਉਹਦੇ ਨਾਲ ਕੋਆਪਰੇਟ ਕਰੋਗੇ ਜਾਂ ਕਰੋਗੇ?
ਨਹੀਂ, ਉਹ ਤਾਂ ਰਿਕਵਰੀ ਦੀ ਗੱਲ ਕਰ ਰਹੇ ਹੁਣ।
ਕੋਆਪਰੇਟ ਗੱਲਾਂ ਬਾਤਾਂ ਦੇ ਨਾਲ ਕਰਾਂਗੇ। ਪਹਿਲਾਂ ਤਾਂ ਉਹਨਾਂ ਨੂੰ ਸਵਾਲ ਪੁੱਛਾਂਗੇ ਕਿ ਜਿਹੜਾ ਰਿਕਾਰਡ ਅਸੀਂ ਤੁਹਾਨੂੰ ਦਿੱਤਾ, ਇਹ ਹੂਬਹੂ ਕਿਉਂ ਨਹੀਂ ਪਹੁੰਚਿਆ ਗਿਆ? ਐਮਐਲਏ ਸਾਹਿਬ ਡਾਕਟਰ ਸੁੱਖੀ ਜੀ ਇੱਥੇ ਆ ਕੇ ਗਏ ਨੇ, ਤੁਸੀਂ ਸਾਰਿਆਂ ਨੇ ਬਾਈਟਾਂ ਕੀਤੀਆਂ। ਮੈਂ ਤਾਂ ਕਹਿੰਦਾ ਤੁਸੀਂ ਉਹਨਾਂ ਨੂੰ ਵੀ ਸਵਾਲ ਕਰੋ, ਇੱਥੋਂ ਦੇ ਐਮਪੀ ਮਲਵਿੰਦਰ ਕੰਗ ਜੀ ਨੂੰ ਵੀ ਸਵਾਲ ਕਰੋ, ਹੋਰ ਵੀ ਦੁਆਬੇ ਦੇ ਜਿਹੜੇ ਐਮਐਲਏ ਗਾਹੇ ਬਗਾਹੇ ਆਉਂਦੇ ਰਹੇ। ਇਕੱਲੇ ਆਮ ਆਦਮੀ ਪਾਰਟੀ ਨੇ, ਹੋਰ ਵੀ ਪਾਰਟੀਆਂ ਦੇ ਰਾਜਨੇਤਾ ਇੱਥੇ ਆਉਂਦੇ ਰਹਿੰਦੇ ਨੇ, ਸਾਰੇ ਸਤਿਕਾਰ ਸਹਿਤ ਇੱਥੇ ਸੀਸ ਝੁਕਾਉਂਦੇ ਨੇ, ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਨੇ। ਕਿਸੇ ਨੇ ਕਦੇ ਇਹੋ ਜਿਹੀ ਮਾੜੀ ਮਾਨਸਿਕਤਾ ਜ਼ਾਹਿਰ ਹੀ ਨਹੀਂ ਕੀਤੀ ਜਿਹੜੀ ਇਹਨਾਂ ਨੇ ਕਰ ਦਿੱਤੀ। ਮੁੱਖ ਮੰਤਰੀ ਸਾਹਿਬ ਨੂੰ ਇਹ ਪਤਾ ਕਰ ਲੈਣਾ ਚਾਹੀਦਾ ਸੀਗਾ ਕਿ ਇਸ ਦਰਬਾਰ ਦੇ ਉੱਤੇ ਕਿਹੋ ਜਿਹੀ ਮਰਿਆਦਾ ਔਰ ਸੰਗਤਾਂ ਦੀ ਭਾਵਨਾ ਕਿਹੋ ਜਿਹੀ ਜੁੜੀ ਹੋਈ ਹੈ।
ਅਮਰੀਕ ਜੀ, ਇੱਕ ਮਿੰਟ ਛੋਟੇ ਵੀਰ।
ਅਖੀਰਲਾ ਸਵਾਲ ਹੈ ਜੀ, ਉਹ ਕਹਿੰਦੇ ਨੇ ਕਿ ਐਸਜੀਪੀਸੀ ਦੇ ਮੈਂਬਰਾਂ ਨੂੰ ਲੈ ਕੇ ਨਾਲ ਰਿਕਵਰੀ ਕਰਾਂਗੇ, ਤੇ ਦੂਸਰਾ ਕਿ ਤੁਸੀਂ ਸਮਝਦੇ ਹੋ ਕਿ ਜੋ ਬਿਆਨ ਦਿੱਤੇ ਗਏ, ਜੋ ਪ੍ਰੈਸ ਨੋਟ ਆਇਆ, ਜਿਸ ਤਰੀਕੇ ਨਾਲ ਕੀਤਾ ਗਿਆ, ਅਸਥਾਨ ਦੀ ਬੇਅਦਬੀ ਹੋਈ ਹੈ, ਸਾਰੀਆਂ ਚੀਜ਼ਾਂ ਨੂੰ ਜਿਹੜਾ ਕਿ ਉਹ ਕੀਤਾ ਗਿਆ?
ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਾਲ ਲੈ ਕੇ ਰਿਕਵਰੀ ਕਰਾਂਗੇ।
ਨਹੀਂ, ਹੀ ਸੈਡ ਕੇ ਸ਼ਿਫਟ ਕਰਾਂਗੇ।
ਸ਼ਿਫਟ ਕਰਾਂਗੇ।
ਕੋਈ ਹੁੰਦਾ ਨਾ।
ਮੁੱਖ ਮੰਤਰੀ ਸਾਹਿਬ ਨੂੰ ਕਿਹਨੇ ਹੱਕ ਦੇ ਦਿੱਤਾ ਮਹਾਰਾਜ ਦੇ ਸਰੂਪ ਸ਼ਿਫਟ ਕਰਨ ਦਾ? ਇਹ ਅਧਿਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ੍ਰੀ ਅਕਾਲ ਤਖਤ ਸਾਹਿਬ ਦਾ। ਔਰ ਜੇਕਰ ਇੱਥੇ ਕੋਈ ਮਰਿਆਦਾ ਦੇ ਵਿੱਚ ਕੁਤਾਹੀ ਹੋ ਰਹੀ ਹੁੰਦੀ, ਗੁਰੂ ਗ੍ਰੰਥ ਸਾਹਿਬ ਦੀ ਸ਼ਾਨ ਵਿੱਚ ਕੋਈ ਗੁਸਤਾਖੀ ਹੋਈ ਹੁੰਦੀ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਨੂੰ ਪਹਿਲਾਂ ਨੋਟਿਸ ਕੱਢਦੀ, ਮੁੱਖ ਮੰਤਰੀ ਨੂੰ ਕੱਢਣ ਦੀ ਲੋੜ ਨਹੀਂ ਸੀ ਪੈਣੀ। ਮੁੱਖ ਮੰਤਰੀ ਕੇਵਲ ਸਿਆਸਤ ਕਰ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਭ ਜਾਣਦੀ ਹੈ, ਗਾਹੇ ਬਗਾਹੇ ਸਮੇਂ-ਸਮੇਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਟੀਮਾਂ ਇੱਥੇ ਆ ਕੇ ਜਾਂਚ ਵੀ ਕਰਦੀਆਂ ਰਹੀਆਂ ਔਰ ਬਕਾਇਦਾ ਇਹ ਕਹਿੰਦੀਆਂ ਰਹੀਆਂ ਵੀ ਇੱਥੇ ਜਿਹੜੀ ਹੈ ਪੂਰੀ ਗੁਰਮਤਿ ਦਾ ਪ੍ਰਸਾਰ ਕੀਤਾ ਜਾ ਰਿਹਾ ਔਰ ਮਰਿਆਦਾ ਬਹਾਲ।
ਅਮਰੀਕ ਜੀ,
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਐਸਆਈਟੀ ਦੀ ਰਿਪੋਰਟ ਜਿਹੜੀ ਗਲਤ ਗਈ ਆ, ਤੁਹਾਨੂੰ ਕੁਝ ਕਿਹਾ ਗਿਆ, ਅੱਗੇ ਕੁਝ ਪੇਸ਼ ਹੋਇਆ, ਤਾਂ ਹੀ ਬਿਆਨ।
ਵੇਖੋ, ਇਸ ਬਾਰੇ ਮੈਂ ਨਹੀਂ ਕਹਿ ਸਕਦਾ ਵੀ ਐਸਆਈਟੀ ਨੇ ਰਿਪੋਰਟ ਗਲਤ ਦਿੱਤੀ ਹੈ ਕਿ ਬੋਲਣ ਵਾਲੇ ਨੇ ਜਾਣਬੁੱਝ ਕੇ ਗਲਤ ਬੋਲ ਦਿੱਤਾ, ਇਹ ਉਹ ਦੱਸ ਸਕਦੇ।
ਅਮਰੀਕ ਜੀ, ਜਿਸ ਤਰੀਕੇ ਤੁਸੀਂ ਆਮ ਆਦਮੀ ਪਾਰਟੀ ਛੱਡੀ ਹੈ, ਇਸ ਤਰੀਕੇ ਤੁਹਾਡੇ ਨਾਲ ਹੀ ਬੈਠੇ ਸਾਡੇ ਪੱਤਰਕਾਰ ਸਾਥੀ ਵੀ ਹੈ ਔਰ ਜਸਵੀਰ ਸਿੰਘ ਨੂਰਪੁਰ, ਉਹਨਾਂ ਦੀ ਵਾਈਫ ਵੀ ਆਮ ਆਦਮੀ ਪਾਰਟੀ ਤੋਂ ਮੈਂਬਰ ਵੀ ਨੇ ਇੱਥੇ ਦੇ, ਕੀ ਉਹ ਵੀ ਇਸ ਲੀਗ ਨੂੰ ਛੱਡਣਗੇ?
ਮੈਂ ਆਪਣੀ ਭਾਵਨਾ ਉਜਾਗਰ ਕੀਤੀ ਹੈ ਜੀ। ਮੈਂ ਇੱਥੇ ਇਹ ਕੋਈ ਸਿਆਸੀ ਹੋਕਾ ਨਹੀਂ ਦੇ ਰਿਹਾ ਵੀ ਤੁਸੀਂ ਆਹ ਕਰਦੇ ਹੋ, ਉਹ ਕਰਦੇ ਹੋ। ਮੈਂ ਆਪਣੀ ਭਾਵਨਾ ਜ਼ਾਹਰ ਕੀਤੀ ਹੈ ਕਿ ਮੇਰੀ ਵਫਾਦਾਰੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਹੈ, ਮੇਰੀ ਸ਼ਰਧਾ ਅਕੀਦਤ ਇਸ ਦਰਬਾਰ ਦੇ ਪ੍ਰਤੀ ਹੈ ਔਰ ਮੈਂ ਇਸ ਦਰਬਾਰ ਨੂੰ ਨਤਮਸਤਕ ਹੁੰਦਾ। ਜੇਕਰ ਇਸ ਦਰਬਾਰ ਦੇ ਬਾਰੇ ਮੁੱਖ ਮੰਤਰੀ ਨੇ ਝੂਠਾ ਪ੍ਰੋਪੇਗੈਂਡਾ ਕਰਕੇ ਔਰ ਏਡੀ ਵੱਡੀ ਸਟੇਜ ਤੋਂ, ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਹੈ, ਸਿੱਖ ਪੰਥ ਦੀਆਂ ਭਾਵਨਾਵਾਂ ਉਸ ਧਰਤੀ ਨਾਲ ਜੁੜੀਆਂ ਨੇ, ਇਹੋ ਜਿਹੀ ਪਵਿੱਤਰ ਸਟੇਜ ਤੋਂ, ਇਹੋ ਜਿਹੀ ਪਵਿੱਤਰ ਧਰਤੀ ਤੋਂ ਇਹੋ ਜਿਹਾ ਝੂਠਾ ਪ੍ਰਚਾਰ ਕੀਤਾ ਗਿਆ, ਤਾਂ ਸਾਨੂੰ ਇਹੋ ਜਿਹੀਆਂ ਪਾਰਟੀਆਂ ਦੀ ਲੋੜ ਨਹੀਂ ਜਿਹੜੀ ਸਾਡੇ ਵਿੱਚ ਪਾੜ ਪਾਵੇ।
ਤੁਸੀਂ
ਇਹਦਾ ਮਨਸੂਬਾ ਹੁਣ ਮੁੱਖ ਮੰਤਰੀ ਸਾਹਿਬ ਹੀ ਦੱਸ ਸਕਦੇ ਨੇ ਵੀ ਉਹਨਾਂ ਨੇ, ਸਾਨੂੰ ਤਾਂ ਇਹੀ ਲੱਗ ਰਿਹਾ ਵੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦੇ ਕੋਲ ਉੱਥੇ ਦੇਣ ਵਾਸਤੇ ਕੋਈ ਸਪਸ਼ਟੀਕਰਨ ਹੈ ਨਹੀਂ ਸੀ, ਉਹਨਾਂ ਨੇ ਧਿਆਨ ਡਿਵਰਟ ਕਰਨ ਵਾਸਤੇ ਜਿਹੜਾ ਮੁੱਦਾ ਉਛਾਲ ਦਿੱਤਾ।
ਕਿਉਂਕਿ ਪੰਜਾਬ 'ਚ 90% ਐਸੇ ਗੁਰਦੁਆਰਾ ਸਾਹਿਬਾਨ ਨੇ ਜਿਨ੍ਹਾਂ ਕੋਲ ਰਿਕਾਰਡ ਨਹੀਂ ਹੈ ਗੁਰੂ ਸਾਹਿਬ ਦੇ ਸਰੂਪ ਦਾ।
ਜਸਵੀਰ।
ਜੀ।
ਵਾਈ ਫਿਰ 90% ਐਸੇ ਗੁਰੂ ਘਰ ਨੇ ਜਿਨ੍ਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਈ ਰਿਕਾਰਡ ਨਹੀਂ ਹੈ? ਕਿਉਂਕਿ ਰਿਕਾਰਡ ਤਾਂ 16 ਤੋਂ ਬਾਅਦ ਆਉਣਾ ਸ਼ੁਰੂ ਹੋਇਆ ਨਾ, ਉਸ ਤੋਂ ਪਹਿਲਾਂ ਤਾਂ ਕੋਈ ਰਿਕਾਰਡ ਨਹੀਂ ਹੈ। ਫਿਰ ਇਸ ਗੁਰੂ ਘਰ ਨੂੰ ਹੀ ਕਿਉਂ? ਹੋਰ ਗੁਰੂ ਘਰਾਂ ਤੋਂ ਵੀ ਤਾਂ ਪੁੱਛ ਪੜਤਾਲ ਹੋ
ਮੈਂ ਇੱਕ ਨਿੱਕੀ ਜਿਹੀ ਗੱਲ ਕਰਕੇ ਇੱਥੇ ਵਾਈਂਡ ਅਪ ਕਰ ਦਿੰਦਾ, ਫਤਿਹ ਕਰ ਦਿੰਦਾ। ਮੁੱਖ ਮੰਤਰੀ ਸਾਹਿਬ ਦੇ ਆਪਣਾ ਪਿੰਡ ਸਤੌਜ ਹੈ। ਸਤੌਜ ਦੇ ਵਿੱਚ ਮੈਨੂੰ ਜਾਣਕਾਰੀ ਮਿਲੀ ਹੈ 3 ਗੁਰਦੁਆਰਾ ਸਾਹਿਬ ਨੇ। ਮੁੱਖ ਮੰਤਰੀ ਸਾਹਿਬ ਕੀ ਉਹਨਾਂ 3 ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦਾ ਰਿਕਾਰਡ ਲੱਭ ਲੈਣਗੇ? ਪਹਿਲਾਂ ਆਪਣੇ ਪਿੰਡ ਤੋਂ ਹੀ ਸ਼ੁਰੂਆਤ ਕਰ ਲੈਣ, ਬਾਅਦ ਵਿੱਚ ਦੂਜਿਆਂ ਨੂੰ ਟਾਰਗੇਟ ਕਰ ਲੈਣ।
328 ਪਾਵਨ ਸਰੂਪਾਂ ਦੇ ਮਸਲੇ ਨੇ ਅੱਜ ਹੋਰ ਹੀ ਗੰਭੀਰ ਰੂਪ ਧਾਰਨ ਕਰ ਲਿਆ। ਕਿਵੇਂ? ਭਗਵੰਤ ਸਿੰਘ ਮਾਨ ਹੋਣਾਂ ਦਾ ਅੱਜ ਬਿਆਨ ਸੀ ਮੁਕਤਸਰ ਸਾਹਿਬ ਤੋਂ ਕਿ 328 ਪਾਵਨ ਸਰੂਪ ਅਹਿਮ ਗੰਭੀਰ ਮਸਲੇ ਤੇ ਸਿੱਟ ਵੱਲੋਂ ਜਿਹੜੀ ਪੜਤਾਲ ਕੀਤੀ ਜਾ ਰਹੀ ਹੈ। ਕੋਈ ਮੈਸੇਜ ਆਇਆ ਕਿ ਬੰਗੇ ਦੇ ਨੇੜੇ ਤੋਂ ਕੋਈ ਡੇਰਾ ਬਣਿਆ ਹੋਇਆ ਜਿੱਥੇ 169 ਪਾਵਨ ਸਰੂਪ ਮਿਲੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਔਰ ਉਹਨਾਂ ਦੇ ਵਿੱਚ 30 ਪਾਵਨ ਸਰੂਪ ਉਹ ਨੇ ਜਿਹੜੇ ਕਿਸੇ ਹੋਰ ਗੁਰਦੁਆਰੇ ਦੇ ਨਾਮ ਤੇ ਮੰਗਵਾਏ ਜਾਂਦੇ ਆ, ਲਿਆਂਦੇ ਜਾਂਦੇ ਆ, ਪਰ ਭੇਜੇ ਕਿਤੇ ਹੋਰ ਦੂਜੀ ਥਾਂ ਤੇ ਜਾਂਦੇ ਆ। ਇਹ ਕਹਿ ਲਈਏ ਕਿ ਵੀਜ਼ਾ ਤਾਂ ਅਮਰੀਕਾ ਦਾ ਲਵਾਇਆ ਜਾਂਦਾ ਹੈ, ਪਰ ਬੰਦਾ ਕੈਨੇਡਾ ਭੇਜਿਆ ਜਾਂਦਾ ਹੈ, ਜਾਂ ਪਾਸਪੋਰਟ ਕਿਸੇ ਹੋਰ ਦੇ ਨਾਂ ਤੇ ਚੜ੍ਹਿਆ ਕਿਸੇ ਹੋਰ ਦੇ ਨਾਂ ਤੇ ਹੁੰਦਾ ਅਗਲੇ ਪਾਸੇ। ਇਹ ਵੱਡਾ ਧੰਦਾ ਹੈ, ਵੱਡਾ ਅਪਰਾਧ ਹੈ, ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਇੰਨੀ ਵੱਡੀ ਛੇੜਛਾੜ, ਅਪਰਾਧ, ਧੋਖਾਧੜੀ। 139 ਪਾਵਨ ਸਰੂਪ ਉਹ ਨੇ ਜਿਹੜੇ ਕਿਸੇ ਵੀ ਰਿਕਾਰਡ ਦੇ ਵਿੱਚ ਦਰਜ ਨਹੀਂ, ਤੇ ਜੇ ਉਹ ਸ਼੍ਰੋਮਣੀ ਕਮੇਟੀ ਨੇ ਛਾਪੇ ਨੇ, ਫਿਰ ਜਵਾਬ ਦੇਣ ਪ੍ਰਧਾਨ ਸਾਹਿਬ, ਇਹ ਨੋ ਐਂਟਰੀ ਕਿਵੇਂ ਚਲੇ ਗਏ? ਗੈਰ ਕਾਨੂੰਨੀ ਮਾਨਯੋਗ ਪ੍ਰਧਾਨ ਸਾਹਿਬ, ਮੈਂਬਰ ਸਾਹਿਬਾਨ, ਜਥੇਦਾਰ ਸਾਹਿਬਾਨ, ਬੁਲਾਰੇ ਸਾਹਿਬਾਨ, ਇਹਨਾਂ ਦਾ ਤਾਣਾ ਬਾਣਾ ਜਿਹਨੇ ਕਈ ਦਿਨਾਂ ਤੋਂ ਆਸਮਾਨ ਸਿਰ ਤੇ ਚੁੱਕਿਆ ਹੋਇਆ ਹੈ, ਦੱਸੋ ਕਿੱਥੇ ਗੈਰ ਕਾਨੂੰਨੀ ਸਰੂਪ ਗਏ? ਦੱਸ ਦਿੱਤਾ ਹੁਣ ਦੱਸੋ, ਹੁਣ ਤੁਸੀਂ ਦੱਸੋ। ਚੋਰੀ ਨਹੀਂ ਹੋਏ, ਤੁਸੀਂ ਦੱਸੋ ਹੋਏ ਆ? ਗੈਰ ਕਾਨੂੰਨੀ ਹੋਏ ਆ? ਹੁਣ ਤੁਸੀਂ ਦੱਸੋ। ਹੁਣ ਤੁਸੀਂ ਕਹੋਗੇ ਕਿ ਇਹ ਸ਼੍ਰੋਮਣੀ ਕਮੇਟੀ ਨੇ ਨਹੀਂ ਛਾਪੇ। ਜਦ 2008 ਦੇ ਵਿੱਚ ਐਕਟ ਪਾਸ ਕਰ ਦਿੱਤਾ, ਜਾਗਤ ਜੋਤ ਐਕਟ, ਸਤਕਾਰ ਐਕਟ ਸ੍ਰੀ ਗੁਰੂ ਗ੍ਰੰਥ ਸਾਹਿਬ, ਉਸ ਐਕਟ ਦੇ ਅਨੁਸਾਰ ਸਾਰੇ ਅਧਿਕਾਰ ਐਸਜੀਪੀਸੀ ਕੋਲੇ ਆ। ਇਹ ਬਾਹਰ ਕਿਵੇਂ ਕਿਸੇ ਨੇ ਛਾਪ ਦਿੱਤੇ? ਤੇ ਜੇ ਬਾਹਰੋਂ ਕਿਸੇ ਨੇ ਛਾਪ ਕੇ ਭੇਜ ਦਿੱਤੇ, ਤੁਹਾਡੀ ਉੱਥੇ ਟੀਮ ਜਾਂਦੀ ਹੈ, ਫਿਰ ਉਹਨੇ ਉੱਥੇ ਕੀ ਜਵਾਬ ਦਿੱਤਾ ਤੇ ਕਿਹੜੀ ਕਾਰਵਾਈ ਕੀਤੀ, ਦੱਸ ਦਿਓ ਜਰਾ ਕੁ। ਇਸ ਲਈ ਇਹ ਸਭ ਕਾਹੇ ਦੇ ਜ਼ਿੰਮੇਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਧਾਮੀ ਸਾਹਿਬ ਨੇ, ਗੜਗੱਜ ਸਾਹਿਬ ਨੇ, ਬਾਦਲ ਸਾਹਿਬ ਨੇ, ਜਿਹੜੇ ਰਾਤੋਂ ਰਾਤ ਬਿਆਨ ਬਦਲ ਦਿੰਦੇ ਨੇ, ਦੋਸ਼ੀਆਂ ਖਿਲਾਫ ਕਾਰਵਾਈ ਕਰੋ, ਮੁੜ ਕੇ ਕਹਿੰਦੇ ਨਹੀਂ ਕਰਨੀ।
ਵਿਭਾਗੀ ਕਰ ਦਿਓ, ਕਾਨੂੰਨੀ ਛੱਡ ਦਿਓ। ਫਿਰ ਜਦੋਂ ਕਾਨੂੰਨੀ ਕਾਰਵਾਈ ਕੋਰਟ ਦੇ ਥਰੂ ਪ੍ਰਸ਼ਾਸਨ ਦੁਆਰਾ ਕੀਤੀ ਜਾਂਦੀ ਹੈ, ਅਗਲਾ ਬਿਆਨ ਆ ਜਾਂਦਾ ਹੈ, ਨਹੀਂ ਜੀ ਨਹੀਂ, ਇਹਦਾ ਕੋਈ ਸਹਿਯੋਗ ਨਾ ਕੀਤਾ ਜਾਏ। ਦੋਸ਼ੀ ਬਚਾਉਣ ਦੀ, ਅਪਰਾਧ ਬਚਾਉਣ ਦੀ, ਏਡਾ ਵੱਡਾ ਕ੍ਰਾਈਮ ਲੁਕਾਉਣ ਦੀ ਗੱਲ ਹੁੰਦੀ ਹੈ। ਫਿਰ ਜਦੋਂ ਪਤਾ ਲੱਗਦਾ ਕਿ ਕਾਨੂੰਨਨ ਤੌਰ ਤੇ ਸ਼੍ਰੋਮਣੀ ਕਮੇਟੀ ਕਾਨੂੰਨ 'ਚ ਬੱਝੀ ਹੋਈ ਆ ਤੇ ਕਾਨੂੰਨਨ ਤੌਰ ਤੇ ਹਾਈ ਕੋਰਟ ਸਾਰੀਆਂ ਚੀਜ਼ਾਂ ਲੈ ਸਕਦੇ ਆ, ਫਿਰ ਯੂ ਟਰਨ ਮਾਰਿਆ ਜਾਂਦਾ ਹੈ, ਇਹਦਾ ਸਹਿਯੋਗ ਕੀਤਾ ਜਾਏ। ਇਹ ਗੱਲਾਂ ਸਾਹਮਣੇ ਆਈਆਂ ਨੇ। ਫਿਰ ਪ੍ਰਧਾਨ ਸਾਹਿਬ ਚੰਡੀਗੜ੍ਹ ਬੈਠ ਕੇ ਤੁਹਾਨੂੰ ਸਾਰਾ ਕੁਝ ਦੇਣਗੇ ਜੋ ਵੀ ਕਿਸੇ ਨੂੰ ਚਾਹੀਦਾ ਹੈ। ਹੁਣ ਕਾਨੂੰਨ ਕਹਿੰਦਾ ਜਿੱਥੇ ਕ੍ਰਾਈਮ ਹੋਇਆ ਪਰਚਾ ਦਰਜ ਉੱਥੇ ਹੋਊ, ਤੇ ਪੜਤਾਲ ਵੀ ਅੰਮ੍ਰਿਤਸਰ ਹੋਈ, ਕ੍ਰਾਈਮ ਵੀ ਉੱਥੇ ਹੋਇਆ, ਮੁੱਖ ਦਫ਼ਤਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ। ਤੇ ਫਿਰ ਕੀ ਗੱਲ ਚੰਡੀਗੜ੍ਹ ਤੋਂ ਪ੍ਰਧਾਨ ਸਾਹਿਬ ਕਿਤੇ ਉਹ ਜਾਣਕਾਰੀ ਤਾਂ ਨਹੀਂ ਦੇਣ ਚਲੇ ਗਏ ਜਿਹੜੀ ਸੌਦਾ ਸਾਧ ਵੇਲੇ ਹੁਕਮਨਾਮਾ ਚੰਡੀਗੜ੍ਹ ਲਿਖਿਆ ਗਿਆ ਸੀਗਾ, ਤੇ ਹੁਣ ਇਹ ਸਾਰਾ ਕੁਝ ਚੰਡੀਗੜ੍ਹ ਲਿਖ ਕੇ ਇੱਥੇ ਵਾਪਸ ਆਉਣਾ ਹੋਵੇ ਜਿਹਦੇ ਵਿੱਚ ਖੱਲ ਬਚਾਉਣੀ ਹੋਵੇ, ਤੇ ਭਗਵੰਤ ਮਾਨ ਸਾਹਿਬ ਕਿਤੇ ਤੁਸੀਂ ਇਹਨਾਂ ਨਾਲ ਰਲ ਤਾਂ ਨਹੀਂ ਗਏ? ਮੈਂ ਪੁੱਛਣਾ ਚਾਹੁੰਦਾ ਕਿਉਂ ਚੰਡੀਗੜ੍ਹ ਤੋਂ ਪ੍ਰਧਾਨ ਸਾਹਿਬ ਦੱਸਣਗੇ ਤੇ ਸਿੱਟ ਚੰਡੀਗੜ੍ਹ ਜਾ ਕੇ ਆਪਣਾ ਸਾਰਾ ਕੁਝ ਮੰਗੂ, ਤਾਂ ਫਿਰ ਸਮਝ ਲੈਣਾ ਕਿ ਇਹ ਮੈਚ ਕਿਤੇ ਨਾ ਕਿਤੇ ਮਿਲ ਗਿਆ। ਤੇ ਜੇ ਐਸਾ ਨਹੀਂ ਤੇ ਫਿਰ ਜਿਸ ਹਿਸਾਬ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਹੁਣ ਤੱਕ, ਸਿੱਟ ਕਰ ਰਹੀ ਹੈ, ਤੇ ਫਿਰ ਮੈਂ ਕਹਾਂਗਾ ਕਿ ਨੋਟ ਤੇ ਵੋਟ ਦੀ ਰਾਜਨੀਤੀ ਤੋਂ ਉੱਤੇ ਉੱਠ ਕੇ ਜਿਵੇਂ ਭਗਵੰਤ ਮਾਨ ਹੋਣਾਂ ਕਿਹਾ ਕਿ ਅਸੀਂ ਗੁਰੂ ਦੀ ਸੇਵਾ ਸਮਝ ਕੇ ਇਸ ਕਾਰਜ ਨੂੰ ਕਰ ਰਹੇ ਹਾਂ, ਮੁਬਾਰਕਬਾਦ, ਇਸ ਕਾਰਜ ਨੂੰ ਇੰਨਾ ਕੁ ਨੇਪਰੇ ਚਾੜ੍ਹ ਦਿਓ ਪੂਰੇ ਪੰਜਾਬ ਤਾਂ ਕਿ ਪੂਰੇ ਭਾਰਤ ਵਿੱਚ ਗੈਰ ਕਾਨੂੰਨੀ ਸਰੂਪ ਮਹਾਰਾਜ ਜੀ ਦੇ ਕਿੱਥੇ ਕਿੱਥੇ ਨੇ ਪਤਾ ਲਾਇਆ ਜਾਏ। ਅੱਗੇ ਤੋਂ ਇਹ ਕਾਨੂੰਨ ਬਣੇ, ਗੈਰ ਕਾਨੂੰਨੀ ਸਰੂਪ ਕਿਤੇ ਕੋਈ ਖੜ ਨਾ ਸਕੇ, ਨਾ ਕੋਈ ਅਮਰੀਕਾ ਵਿੱਚ ਖੜ ਸਕੇ। ਤੇ ਅਜੇ ਤੇ ਧਾਮੀ ਸਾਹਿਬ ਇਹ ਵੀ ਦੱਸਣਾ ਹੋਣਾ ਤੁਹਾਨੂੰ ਪੈਣਾ ਆ ਕਿ ਜਿਹੜੇ ਹੱਥ ਲਿਖਤ ਬੀੜਾਂ ਸੀਗੀਆਂ ਮਹਾਰਾਜ ਜੀ ਦੀਆਂ, 314 ਪਾਵਨ ਸਰੂਪ ਕਿੱਥੇ ਆ ਤੇ ਦਮਦਮੀ ਬੀੜ ਕਿੱਥੇ ਆ, ਇਹ ਵੀ ਤੁਹਾਨੂੰ ਦੱਸਣਾ ਪੈਣਾ ਆ। ਕਿਉਂ ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਅੱਜ ਹੋਰ ਹੀ ਗੰਭੀਰ ਰੂਪ ਧਾਰਨ ਕਰ ਗਿਆ, ਔਰ ਇਹਦੇ ਵਿੱਚ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਕਿ ਇਹਦਾ ਸਹਿਯੋਗ ਕੀਤਾ ਜਾਏ, ਸਵਾਗਤ ਹੈ। ਤੇ ਅਕਾਲ ਤਖਤ ਸਾਹਿਬ ਇਹ ਵੀ ਕਵੇ ਸਿੱਖ ਜਥੇਬੰਦੀਆਂ, ਸਿੱਖ ਬੁੱਧੀਜੀਵੀ, ਸਿੱਖ ਸਤਪੁਰਸ਼ ਮਹਾਪੁਰਸ਼, ਜਿੰਨੀਆਂ ਸਾਡੀਆਂ ਸੰਪਰਦਾਵਾਂ ਹੁਣ ਤੱਕ ਚੁੱਪ ਬੈਠੀਆਂ ਨੇ, ਉਹ ਸਾਰੀਆਂ ਬੋਲਣ ਔਰ ਇਸ ਕਾਰਜ ਵਿੱਚ ਸਹਿਯੋਗ ਕਰਨ ਤਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਦਬ ਹੋਂਦ ਬਰਕਰਾਰ ਰੱਖੀ ਜਾਏ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ, ਹੁਕਮਨਾਮਿਆਂ ਦੀ ਤਰਜਮਾਨੀ ਤੇ ਸਿੰਘ ਸਾਹਿਬਾਨਾਂ ਦਾ ਅਦਬ ਵੀ ਬਹਾਲ ਹੋਵੇ।
ਅੱਜ ਇਹ ਗੱਲ ਮੇਰੇ ਧਿਆਨ ਚ ਆਈ ਕਿ ਬਹੁਤ ਲੋਕ ਜਿੱਥੇ ਇਹ ਕਹਿ ਰਹੇ ਕਿ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੀਆਂ ਬੀੜਾਂ ਸੀ, ਉਹ ਇੱਥੇ ਉਹਨਾਂ ਦਾ ਮਰਿਆਦਾ ਮੁਤਾਬਕ ਮਾਨ ਸਨਮਾਨ ਨਹੀਂ ਹੋਇਆ। ਕੁਛ ਉਹਦੇ ਪ੍ਰੋ, ਕੁਛ ਉਹਦੇ ਅਗੇਂਸਟ ਬੜੇ ਲੋਕਾਂ ਦੇ ਵਿਚਾਰ ਨੇ। ਮੈਂ ਇਸ ਕਰਕੇ ਇੱਥੇ ਆਇਆ ਕਿ ਜਦੋਂ ਦਾ ਮੈਂ ਜੰਮਿਆ, ਅੱਜ ਮੈਂ 65 ਸਾਲ ਦਾ ਹੋ ਗਿਆ, ਮੇਰੀ ਦਾਦੀ, ਮੇਰਾ ਬਾਬਾ, ਮੇਰੀ ਮਾਂ, ਮੇਰਾ ਪਿਓ ਅੱਜ ਤੱਕ ਇਸ ਸਥਾਨ ਦੀ ਮਹਿਮਾ ਬਾਰੇ ਗੱਲ ਕਰਦਾ ਰਿਹਾ। ਔਰ ਮੈਂ ਸਮਝਦਾ ਕਿ ਇਹ ਉਹ ਸਥਾਨ ਆ ਜਿੱਥੇ ਕਦੀ ਵੀ ਕੋਈ ਮਰਿਆਦਾ ਭੰਗ ਨਹੀਂ ਹੋ ਸਕਦੀ। ਜਿੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ, ਇੱਥੇ ਜਿੰਨੀਆਂ ਵੀ ਮਹਾਰਾਜ ਦੀਆਂ ਬੀੜਾਂ ਮਿਲੀਆਂ, ਮੈਂ ਸਮਝਦਾ ਕਿ ਜਿਸ ਤਰ੍ਹਾਂ, ਕਿਉਂਕਿ ਮੈਂ ਤਾਂ ਹਰ ਹਫਤੇ ਇੱਥੇ ਆਉਣਾ, ਜਿਸ ਤਰ੍ਹਾਂ ਦਾ ਮਾਨ ਸਤਿਕਾਰ ਇੱਥੇ ਮਿਲਦਾ, ਉਹ ਅੱਜ ਤੱਕ ਮੈਂ ਕਿਸੇ ਹੋਰ ਸਥਾਨ ਤੇ ਨਹੀਂ ਦੇਖਿਆ। ਕਿਉਂਕਿ ਇੱਥੇ ਜਿੰਨੀ ਵੀ ਦੁਨੀਆ, ਜਿੰਨੇ ਵੀ ਸ਼ਰਧਾਲੂ ਇੱਥੇ ਆਉਂਦੇ ਆ, ਉਹਨਾਂ ਦੀ ਜਿੱਥੇ ਰਾਜਾ ਸਾਹਿਬ ਦੇ ਪ੍ਰਤੀ ਸ਼ਰਧਾ ਹੁੰਦੀ ਆ, ਉਨੀ ਉਹ ਸ਼ਰਧਾ ਗੁਰੂ ਗ੍ਰੰਥ ਸਾਹਿਬ ਪ੍ਰਤੀ ਰੱਖਦੇ ਆ। ਸੋ ਮੈਂ ਸਮਝਦਾ ਕਿ ਅੱਜ ਦਾ ਮੇਰਾ ਇੱਥੇ ਆਉਣਾ, ਮੈਂ ਇਸ ਲਈ ਆਇਆ ਕਿ ਮੈਂ ਇਸ ਹਲਕੇ ਦਾ ਨੁਮਾਇੰਦਾ ਆ ਔਰ ਇਸ ਘਰ ਦਾ ਕੂਕਰ ਆ, ਔਰ ਮੈਂ ਇਹ ਆਪਣੀ ਡਿਊਟੀ ਸਮਝਦਾ ਕਿ ਜੇ ਅੱਧੀ ਰਾਤ ਨੂੰ ਵੀ ਸਾਡੇ ਇਸ ਸਥਾਨ ਤੇ ਜਿੱਥੋਂ ਅਸੀਂ ਸਾਰਾ ਕੁਝ ਪ੍ਰਾਪਤ ਕੀਤਾ, ਉਹਨੂੰ ਕਲੀਅਰ ਕਰਨਾ ਮੇਰੀ ਡਿਊਟੀ ਹੈ। ਸੋ ਅੱਜ ਮੈਂ ਇਹ ਗੱਲ ਕਲੀਅਰ ਕਰਨ ਆਇਆ ਕਿ ਇਹ ਉਹ ਸਥਾਨ ਆ ਜਿੱਥੇ ਸਦਾ ਹੀ ਮਰਿਆਦਾ ਨਹੀਂ, ਮਰਿਆਦਾ ਤਾਂ ਇੱਕ ਸ਼ਬਦ ਆ, ਕੁਝ ਗੱਲਾਂ 'ਚ ਲਿਮਿਟੇਸ਼ਨ ਆ। ਮੈਂ ਸਮਝਦਾ ਕਿ ਇੱਥੇ ਕਦੀ ਵੀ ਉਸ ਗੁਰੂ ਦੀ, ਉਸ ਪਰਮਾਤਮਾ ਦੀ, ਉਸ ਵਾਹਿਗੁਰੂ ਦੀ ਕਦੀ ਵੀ ਉਹਦੀ ਮਹਿਮਾ ਦੇ ਵਿੱਚ ਕਮੀ ਨਹੀਂ ਆਉਣ ਦਿੱਤੀ ਗਈ। ਔਰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਇੱਥੇ ਸਦਾ ਹੀ ਮੈਂ ਦੇਖਿਆ ਕਿ ਉਹ ਮੈਂ ਕਿਸੇ ਹੋਰ ਸਥਾਨਾਂ ਦੇ ਇੰਨਾ ਸਤਿਕਾਰ ਨਹੀਂ ਦੇਖਿਆ ਜਿੰਨਾ ਇੱਥੇ ਹੁੰਦਾ। ਸੋ ਮੈਂ ਇਹ ਜੋ ਲੋਕ ਇਹਦੇ ਫੇਵਰ 'ਚ ਕਹਿੰਦੇ ਨੇ, ਜੋ ਲੋਕ ਇਹਦੇ ਅਗੇਂਸਟ ਕਹਿੰਦੇ ਨੇ, ਉਹਨਾਂ ਨੂੰ ਇਹੀ ਇੱਕ ਅਪੀਲ ਕਰਨ ਆਇਆ ਕਿ ਇਹ ਸਾਡਾ ਉਹ ਸਥਾਨ ਆ ਜਿੱਥੇ ਅਸੀਂ ਸਦਾ ਹੀ ਮੰਗਣ ਆਏ ਆ। ਅੱਜ ਅਸੀਂ ਮਰਿਆਦਾ ਦੀ ਗੱਲ ਕਰ ਰਹੇ ਹਾਂ ਔਰ ਜਿੱਥੇ ਅਸੀਂ ਸਦਾ ਹੀ ਮੰਗਣ ਆਏ, ਉੱਥੇ ਮਰਿਆਦਾ ਭੰਗ ਨਹੀਂ ਹੋ ਸਕਦੀ। ਸੋ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਰਲ ਕੇ ਇਸ ਸਥਾਨ ਦਾ ਸਤਿਕਾਰ ਵੀ ਕਰਨਾ ਔਰ ਲੋਕਾਂ ਤੱਕ ਇਹ ਗੱਲ ਲੈ ਕੇ ਜਾਣੀ ਆ ਕਿ ਇੱਥੇ ਮਰਿਆਦਾ ਵੀ, ਇੱਥੇ ਸ਼ਰਧਾ ਵੀ, ਇੱਥੇ ਹਰ ਤਰ੍ਹਾਂ ਦੀ ਜੋ ਸਾਡੇ ਮਨ 'ਚ ਹੁੰਦਾ ਗੁਰੂ ਪ੍ਰਤੀ, ਜੋ ਸਾਡੇ ਮਨ 'ਚ ਹੁੰਦਾ ਉਸ ਪਰਮਾਤਮਾ, ਉਸ ਵਾਹਿਗੁਰੂ ਪ੍ਰਤੀ, ਇੱਥੇ ਅਸੀਂ ਸ਼ਰਧਾ ਨਾਲ ਆਉਂਦੇ ਹਾਂ ਔਰ ਉਹ ਮੰਗਣ ਦੀ ਕੋਸ਼ਿਸ਼ ਕਰਦੇ ਹਾਂ। ਇਹੀ ਬੇਨਤੀ ਹੈ ਕਿ ਇੱਧਰ ਨੂੰ ਅਸੀਂ ਨਾ ਜਾਈਏ।